ਅੱਜ ਸਪੈਸ਼ਲੀ ਅਸੀਂ ਜਿਹੜੀਆਂ ਪਿੰਡਾਂ ਦੀਆਂ ਸੜਕਾਂ ਲਈ ਗੱਲ ਕਰਨ ਲਈ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹਦੇ ਵਿੱਚ ਤਕਰੀਬਨ ਤਿੰਨ ਮਹੀਨੇ ਬਾਰਿਸ਼ ਦੇ ਮੌਸਮ, ਕਿਉਂਕਿ ਐਤਕੀ ਵਾਧੂ ਸੀਜ਼ਨ ਰਿਹਾ, ਉਸ ਕਰਕੇ ਟਾਈਮ ਨਹੀਂ ਲੱਗਾ, ਔਰ ਸਾਢੇ ਛੇ ਕਰੋੜ ਰੁਪਏ ਦੀ ਲਾਗਤ ਨਾਲ ਤਕਰੀਬਨ ਅਠੱਤੀ ਕਿਲੋਮੀਟਰ ਦੇ ਕਰੀਬ ਪਿੰਡਾਂ ਦੀਆਂ ਸੜਕਾਂ ਕੱਲੀ ਹੁਸ਼ਿਆਰਪੁਰ ਵਿਧਾਨ ਸਭਾ ਦੀਆਂ ਬਣਨ ਜਾ ਰਹੀਆਂ, ਜਿਹਦੇ ਵਿੱਚ ਅਸੀਂ ਆਲਮੋਸਟ ਇਹ ਕਹਿ ਸਕਦੇ ਹਾਂ ਵੀ ਪਚਾਨਵੇਂ ਪਰਸੈਂਟ ਸੌ ਪਰਸੈਂਟ ਪਿੰਡਾਂ ਦੀਆਂ ਸੜਕਾਂ ਅਸੀਂ ਕਵਰ ਕੀਤੀਆਂ। ਔਰ ਹਰੇਕ ਪਿੰਡ ਦਾ ਤਾਂ ਕਿ ਜਿੱਥੇ ਕੋਈ ਆਉਣ ਵਾਲੇ ਟਾਈਮ ਨੂੰ ਕੱਲ੍ਹ ਨੂੰ ਇਹ ਵੀ ਪ੍ਰਪੋਜ਼ਲ ਭੇਜੀ ਹੈ ਵੀ ਸੜਕਾਂ ਕਿਤੇ ਚੌੜੀਆਂ ਵੀ ਕਰਨੀਆਂ, ਉਹਦੀ ਵੀ ਪ੍ਰਪੋਜ਼ਲ ਭੇਜੀ ਹੈ। ਲੇਕਿਨ ਅਠੱਤੀ ਕਿਲੋਮੀਟਰ ਦੀਆਂ ਸੜਕਾਂ ਸਾਡੀਆਂ ਰੈਡੀ ਪਈਆਂ, ਜਿਨ੍ਹਾਂ ਦਾ ਅਸੀਂ ਕੰਮ ਸ਼ੁਰੂ ਕਰਨ ਜਾ ਰਹੇ ਹਾਂ ਹਰੇਕ ਪਿੰਡ ਦੇ ਵਿੱਚ। ਇਹਦੇ ਵਿੱਚ ਸਿਰਫ ਇਹ ਸੀਗਾ ਵੀ ਜਿਹੜੀਆਂ ਸੜਕਾਂ ਦਾ ਬੇਸ ਬਣਨਾ, ਪਹਿਲਾਂ ਪਹਿਲਾਂ ਪੱਥਰ ਪੈਣਾ, ਮਿੱਟੀ ਪੈਣੀ ਉਹਦਾ ਥੱਲੇ, ਉਹਨੂੰ ਕਿਉਂਕਿ ਇਹ ਸਾਡੇ ਕੋਲ ਹੁਣ ਲੁੱਕ ਪੈਣ ਦਾ ਟਾਈਮ ਜਿਹੜਾ ਤਕਰੀਬਨ ਤਕਰੀਬਨ ਅਸੀਂ ਕਹਿ ਸਕਦੇ ਹਾਂ ਮੌਸਮ ਨੇ ਅਗਰ ਸਾਥ ਦਿੱਤਾ ਪੰਦਰਾਂ ਨਵੰਬਰ, ਤੀਹ ਨਵੰਬਰ ਤੱਕ ਵੀ ਦੇ ਸਕਦਾ ਜੇ ਟੈਂਪਰੇਚਰ ਰਿਹਾ ਤਾਂ। ਤੇ ਸਾਡਾ ਸਿਰਫ ਇਹ ਹੈ ਮੈਸੇਜ ਇੱਕ ਕਲੀਅਰ ਕਰਨਾ ਹੈਗਾ ਹਰੇਕ ਮੇਰੇ ਸਾਥੀ ਜਿੰਨੇ ਵੀ ਮੇਰੇ ਨਾਲ ਮੌਜੂਦ ਹੈ, ਅਸੀਂ ਪਿੰਡਾਂ ਤੋਂ ਬਹੁਤ ਸਾਰੇ ਸਾਥੀ ਆਏ ਆ, ਇਹਨਾਂ ਨੂੰ ਇਹ ਕਰਨਾ ਚਾਹੁੰਦੇ ਆ ਕੋਈ ਵੀ ਸੜਕ ਜਿਹੜੀ ਹੈ ਤਕਰੀਬਨ ਪੈਂਡਿੰਗ ਨਹੀਂ ਰਹਿ ਰਹੀ ਹੈ, ਸੌ ਪਰਸੈਂਟ ਕਵਰੇਜ ਹੈ ਸੜਕਾਂ ਦੀ।
ਟੋਟਲ ਕਿੰਨੀ ਲਾਗਤ ਦੇ ਨਾਲ ਇਹ?
ਇਹਦੀ ਸਾਢੇ ਛੇ ਕਰੋੜ ਦੀ ਟੋਟਲ ਲਾਗਤ ਹੈ ਔਰ ਅਠੱਤੀ ਕਿਲੋਮੀਟਰ ਦੇ ਕਰੀਬ ਇਹ ਕਵਰ ਕਰੂਗੀ ਸੜਕਾਂ ਜਿਹੜੀਆਂ। ਔਰ ਇਹ ਜੋ ਸਭ ਤੋਂ ਇੰਪੋਰਟੈਂਟ ਗੱਲ ਹੈ ਜਿਹੜੀ ਇਹਨਾਂ ਨੂੰ ਦੱਸਣਯੋਗ ਹੈ, ਇਹ ਸਾਰੇ ਸਰਪੰਚ ਸਾਹਿਬਾਨ ਆ ਪਿੰਡਾਂ ਦੇ ਔਰ ਬੜੇ ਮੋਹਤਬਾਰ ਵੀ ਉੱਥੋਂ ਆਏ ਸਾਰੇ। ਇਹ ਪੰਦਰਾਂ ਸੋਲਾਂ ਤੋਂ, ਮਤਲਬ ਪੰਦਰਾਂ ਸੋਲਾਂ ਦਾ ਮਤਲਬ ਇਹ ਹੋ ਗਿਆ ਵੀ ਦਸ ਸਾਲ ਤੋਂ ਇਹ ਪੈਂਡਿੰਗ ਪਈਆਂ ਸੀ, ਦੋ ਸਰਕਾਰਾਂ ਲੰਘ ਗਈਆਂ। ਇਹ 'ਚ ਇੰਪੋਰਟੈਂਟ ਗੱਲ ਹੈ, ਤੁਸੀਂ ਮੇਰੀ ਜ਼ਰੂਰ ਇਸ ਡਾਟੇ ਨੂੰ ਨੋਟ ਕਰਿਓ। ਔਰ ਇਹ ਕਿਉਂਕਿ ਅਗਰ ਇਹਨਾਂ ਨੇ ਨਹੀਂ ਕੇਅਰ ਕੀਤੀ ਤਾਂ ਇੰਨਾ ਲੰਬਾ ਟਾਈਮ ਚਲਾ ਗਿਆ, ਲੇਕਿਨ ਸਰਕਾਰ ਦਾ ਜਿਹੜਾ ਸਾਢੇ ਤਿੰਨ ਸਾਲ ਦਾ ਪੀਰੀਅਡ ਹੈ, ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵੀ ਉਹਨਾਂ ਨੇ ਸਾਰਾ ਸਾਨੂੰ ਇਹ ਜਿਹੜੇ ਪੈਸੇ ਹੈ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਦਾ ਵੀ ਹਰੇਕ ਸੜਕ ਲਈ ਸਾਨੂੰ ਜਿੱਥੇ ਪੰਜਾਬ ਨੂੰ ਦਿੱਤੇ ਆ, ਉੱਥੇ ਮੇਰੀ ਹੁਸ਼ਿਆਰਪੁਰ ਵਿਧਾਨ ਸਭਾ ਨੂੰ, ਹੁਸ਼ਿਆਰਪੁਰ ਜ਼ਿਲ੍ਹੇ ਨੂੰ, ਹਰੇਕ ਪਿੰਡ ਨੂੰ ਉਹਨਾਂ ਨੇ ਇਹ ਅਮਾਉਂਟਸ ਇੱਕ ਕਿਹਾ ਵੀ ਕੋਈ ਸੜਕ ਜਿਹੜੀ ਆ ਪੈਂਡਿੰਗ ਨਾ ਰਹੇ।
ਇਹ ਸੜਕਾਂ ਦੀ ਗੱਲ ਕੀਤੀ ਹੈ ਤੁਸੀਂ, ਸ਼ਹਿਰ ਦੀਆਂ ਸੜਕਾਂ ਹਜੇ ਪਿੰਡ ਗਲੀਆਂ ਦੀ ਬਹੁਤ ਮੁਹੱਲੇ ਦੀਆਂ ਟੁੱਟੀਆਂ ਪਈਆਂ ਨੇ, ਉਹਨਾਂ ਵੱਲ ਅਜੇ ਤੱਕ।
Jimpa ਜੀ, Jimpa ਜੀ, ਇੱਕ ਮਿੰਟ Jimpa ਜੀ, Jimpa ਜੀ, ਇੱਕ ਤੁਹਾਡੀ ਵੀਡੀਓ ਦੇਖੀ ਸੀਗੀ, ਉਹਦੇ ਵਿੱਚ ਤੁਸੀਂ ਇੱਕ ਕਹਿੰਦੇ ਪਏ ਆ ਬਈ ਜਿਹੜੀਆਂ ਸੜਕਾਂ ਹੁਸ਼ਿਆਰਪੁਰ ਦੀਆਂ ਤਿਆਰ ਹੋਣੀਆਂ, ਇਹਨਾਂ ਦੀ ਬੁਨਿਆਦ ਘੱਟੋ ਘੱਟ ਤਿੰਨ ਸਾਲ ਜਿਹੜੀ ਹੈ ਬਾਉਂਡ ਕੀਤੀ ਗਈ ਹੈ ਠੇਕੇਦਾਰ, ਪਰ ਉਹ ਤਾਂ ਤਿੰਨ ਮਹੀਨੇ ਨਹੀਂ ਹੋਏ ਜੀ।
ਜੀ। ਹੂੰ ਬਿਲਕੁਲ ਠੀਕ ਗੱਲ ਹੈ। ਜਿਹੜੀ ਕੋਈ ਇਦਾਂ ਦੀ ਮੇਰੇ ਧਿਆਨ 'ਚ, ਮੈਂ ਤੁਹਾਡਾ ਧੰਨਵਾਦ ਕਰਦਾ ਅਰੋੜਾ ਜੀ, ਅਗਰ ਤੁਸੀਂ ਇਦਾਂ ਦੀ ਕੋਈ ਜਿਹੜੀ ਕੋਈ ਤਿੰਨ ਮਹੀਨੇ ਵਾਲੀ ਮੇਰੇ ਡੈਫੀਨੇਟਲੀ ਮੇਰੇ ਧਿਆਨ 'ਚ ਲਿਆਓ, ਉਸੇ ਵੇਲੇ ਐਕਸਪਲੇਨੇਸ਼ਨ ਕਾਲ ਕਰਾਂਗੇ ਏਜੰਸੀ ਨੂੰ, ਉਹਨਾਂ ਨੂੰ ਕਹਾਂਗੇ ਜੋ ਬਣਦਾ ਇਹਦਾ ਏਜੰਸੀ ਦੇ ਖਿਲਾਫ ਕਾਰਵਾਈ ਕਰੋ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਤੁਹਾਡੇ ਸੂਰਜ ਨਗਰ ਹੁਣ ਸੜਕ ਬਣੀ ਹੈ, ਉਹ ਦੋ ਹਜ਼ਾਰ ਬਾਈ ਦੇ ਵਿੱਚ ਬਣੀ ਸਰਕਾਰ ਆਉਣ ਦੇ ਉੱਤੇ, ਅਹ, ਜਾ ਕੇ ਉਹ ਮੈਂ ਉੱਥੇ ਕਿਉਂਕਿ ਕੋਈ ਦੁਬਾਰਾ ਗਿਆ ਨਹੀਂ ਤੇ ਕਿਸੇ ਨੇ ਮੇਰੀ ਨੌਲੇਜ 'ਚ ਲੈ ਕੇ ਨਹੀਂ ਆਂਦੀ। ਮੈਂ ਉੱਥੇ ਇੱਕ ਜਗਰਾ ਜਾਗਰਣ ਤੇ ਗਿਆ, ਜਦੋਂ ਮੇਰੀ ਉਹ ਨੌਲੇਜ 'ਚ ਆਈ ਹੈ ਔਰ ਤੁਰੰਤ ਕਾਰਵਾਈ ਹੋਈ। ਮੈਂ ਕਿਹਾ ਕੋਈ ਇਹਦਾ, ਕਿਉਂਕਿ ਇਹਦਾ ਲੌਕਿੰਗ ਪੀਰੀਅਡ ਮਿਨੀਮਮ ਤਿੰਨ ਸਾਲ ਹੈ ਔਰ ਇਹਨੂੰ ਬਖਸ਼ਿਆ ਨਹੀਂ ਜਾਏਗਾ, ਇਹਦੇ ਖਿਲਾਫ ਵੀ ਕਾਰਵਾਈ ਹੋਏਗੀ, ਲੇਕਿਨ ਜਾਂ ਤਾਂ ਉਸੇ ਅਮਾਉਂਟ ਦੇ ਵਿੱਚ ਉਹ ਬੰਦਾ ਸੜਕ ਬਣਾਏ। ਔਰ ਤੁਸੀਂ ਬਲੀਵ ਕਰਨਾ, ਉਹਨੂੰ ਤੁਸੀਂ ਦੇਖ ਸਕਦੇ ਆ, ਉਹ ਸੜਕ ਬਣ ਗਈ ਹੈ। ਤੁਸੀਂ ਦੇਖੋ ਜਾ ਕੇ, ਉਹਨੂੰ ਉਸੀ ਉਸੀ ਅਮਾਉਂਟ ਦੇ ਵਿੱਚ ਉਹ ਸੜਕ ਨੂੰ ਬਣਾਇਆ। ਇਹ ਵੀ ਪਹਿਲੀ ਵਾਰੀ ਹੈ, ਇਹ ਵੀ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਚੌਂਤੀ ਲੱਖ ਰੁਪਏ ਦੀ ਸੜਕ ਸੀਗੀ, ਇਹ ਪਹਿਲੀ ਵਾਰੀ ਹੈ।
ਸਰ ਸਰ ਜਦੋਂ ਇਹ ਠੇਕਾ ਚੜ੍ਹਦਾ ਤਾਂ ਉਹਦੇ ਵਿੱਚ ਇਹ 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 ਗੱਲਾਂ ਕਲੀਅਰ ਨਹੀਂ ਕੀਤੀਆਂ ਜਾਂਦੀਆਂ।
ਜੀ।
ਆਮ ਤੌਰ ਤੇ ਆਪਾਂ ਹੁਸ਼ਿਆਰਪੁਰ 'ਚ ਸਾਰੇ ਪੱਤਰਕਾਰ ਇੱਥੇ ਬੈਠੇ ਦੇਖਿਆ ਵੀ ਇੱਕ ਉਹਨਾਂ ਕੋਲ ਏਅਰ ਗਨ ਮਸ਼ੀਨ ਹੁੰਦੀ ਆ, ਉਹਨਾਂ ਧੂੜ ਉਡਾਉਂਦੇ ਆ ਤਾਂ ਸਿਰਫ ਬਸ ਇੱਕ ਚਾਦਰ, ਇੱਕ ਲੇਅਰ ਜਿਹੀ ਬਣਾ ਕੇ ਚਲੇ ਜਾਂਦੇ। ਕੀ ਇਹਨਾਂ ਨੂੰ ਰਿਪੇਅਰਿੰਗ
ਸਰ, ਤੁਸੀਂ ਤੁਸੀਂ ਪਹਿਲੀ ਬਈ ਤੁਹਾਨੂੰ ਇਹਨਾਂ ਮੈਂ ਅਮੈਂਡਮੈਂਟ ਕਰਨੀ ਚਾਹੁੰਦਾ ਤੁਹਾਡੀ ਗੱਲ ਦੇ ਵਿੱਚ ਨਾਲ ਨਾਲ। ਹੁਸ਼ਿਆਰਪੁਰ ਮਾਲ ਰੋਡ ਜਿਹੜਾ ਨਾ, ਪਹਿਲੀ ਵਾਰੀ ਹੈ ਵੀ ਇਹਨੂੰ ਪੱਟ ਕੇ ਬਣਾਇਆ ਗਿਆ। ਤਕਰੀਬਨ ਇਹਦਾ ਦੋ ਢਾਈ ਤਿੰਨ ਇੰਚ ਪਹਿਲੀ ਵਾਰੀ ਮਸ਼ੀਨ ਹੁਸ਼ਿਆਰਪੁਰ ਚ ਆਈ ਉਹਦਾ ਦੀ, ਹੁਸ਼ਿਆਰਪੁਰ ਚ ਵੀ ਪਹਿਲੀ ਵਾਰੀ ਆਈ ਜਿਹਨਾਂ ਨੂੰ ਪੱਟ ਕੇ ਬਣਾਇਆ ਉਹਨੂੰ। ਔਰ ਅਸੀਂ ਇਹਦੀ ਬਕਾਇਦਾ ਇਹਦੀ ਲੈਬੋਰਟਰੀ ਟੈਸਟ ਲਈ ਇਹਦੀਆਂ, ਇਹਨਾਂ ਨੂੰ ਕਹਿ ਦਿੱਤਾ ਵੀ ਕਿਤੇ ਵੀ ਹੈਗਾ ਜ਼ਿੰਮੇਵਾਰੀ ਇਹਨਾਂ ਦੀ ਹੋਏਗੀ, ਔਰ ਸਾਡੇ ਅਫਸਰਾਂ ਨੇ ਇਸ ਗੱਲ ਦੀ ਜ਼ਿੰਮੇਵਾਰੀ ਲਈ ਆ ਵੀ ਇਹ ਸੜਕਾਂ ਜਿਹੜੀਆਂ ਹੈ, ਇਹਨਾਂ ਦੀ ਬੁਨਿਆਦ ਜਿਹੜੀ ਹੈ ਤਿੰਨ ਤੋਂ ਤਿੰਨ ਸਾਲ ਅਗਰ ਲੌਕਿੰਗ ਪੀਰੀਅਡ ਹੈ ਜਾਂ ਕਿਸੇ ਦਾ ਪੰਜ ਸਾਲ ਹੈ, ਜੋ ਵੀ ਹੈ, ਉਹਨੂੰ ਇਹ ਬੁਨਿਆਦ ਪੂਰੀ ਕਰੂਗੇ। ਅਸੀਂ ਪੂਰੀ ਜ਼ਿੰਮੇਵਾਰੀ ਲੈਂਦੇ ਹਾਂ, ਨਹੀਂ ਤਾਂ ਉਸ ਏਜੰਸੀ ਨੂੰ ਬਲੈਕ ਲਿਸਟ ਕਰਾਂਗੇ ਜਾਂ ਉਹਨੂੰ ਦੁਬਾਰਾ ਬਣਾ ਕੇ ਦੇਵਾਂਗੇ।
ਨਹੀਂ, ਐਟ ਲਾਸਟ ਮਤਲਬ ਤੁਸੀਂ ਇਹ ਕਹਿੰਦੇ ਵੀ ਜਿਹੜੀ ਜਿਹੜੀ ਆ ਲੇਅਰ ਪਈ ਆ, ਇਹਦਾ ਲੌਕਿੰਗ ਪੀਰੀਅਡ ਤਿੰਨ ਸਾਲ ਆ, ਮਿਨੀਮਮ ਤਿੰਨ ਸਾਲ ਆ ਉਹ ਤੋਂ।
ਹਾਂ, ਮਿਨੀਮਮ ਤਿੰਨ ਮਿਨੀਮਮ ਤਿੰਨ ਸਾਲ, ਮਿਨੀਮਮ ਤਿੰਨ ਸਾਲ। ਔਰ ਜਿੱਦਾਂ ਹੁਣ ਤੁਸੀਂ ਆ ਸੂਰਜ ਨਗਰ ਦੀ ਤੁਹਾਨੂੰ ਮੈਂ ਗੱਲ ਸੁਣਾਈ, ਉੱਥੇ ਇੱਕ ਉਹਨਾਂ ਨੇ ਕਹੀ ਗੱਲ, ਜਿਹੜੇ ਕੰਟਰੈਕਟਰ ਹੁੰਦੇ ਨੇ ਉਹ ਗੱਲ ਕਹਿੰਦੇ ਜੀ ਇਹ ਜਿਹੜੀ ਸੜਕ ਦੀ ਸਪੈਸੀਫਿਕੇਸ਼ਨ ਸੀ ਉਹ ਬੜੀ ਮਿਨੀਮਮ ਲਈ ਸੀ ਸਰਕਾਰ ਨੇ। ਸਰਕਾਰ ਦੀ ਵੀ ਕਿਉਂ ਨਹੀਂ ਹੁੰਦਾ ਵੀ ਅੱਜ ਕੱਲ੍ਹ ਉੱਥੇ ਟਿੱਪਰ ਜਾਂਦੇ ਆ, ਟਿੱਪਰ ਜਿਹੜਾ ਹੈ ਵੀਹ ਟਨ ਦਾ ਤਾਂ ਕੋਈ ਗੱਲ ਨਹੀਂ, ਜਿੱਥੋਂ ਸੱਤਰ ਟਨ ਦਾ ਟਿੱਪਰ ਲੰਘੇਗਾ ਰਾਤ ਨੂੰ ਨਿਕਲਦੇ ਕਈ ਸੜਕਾਂ ਤੋਂ, ਉਹਨੂੰ ਨਹੀਂ ਲਾਏਗਾ। ਤੇ ਇਹਨਾਂ ਨੂੰ ਅੱਗੇ ਨੂੰ ਇਹ ਕਿਹਾ ਗਿਆ ਤੁਸੀਂ ਸਰਕਾਰ ਨੂੰ ਲਿਖ ਕੇ ਦਿਓ, ਇਦਾਂ ਦਾ ਕੰਮ ਨਾ ਕਰੋ। ਤੇ ਸਰਕਾਰ ਨੂੰ ਕਹੋ ਵੀ ਅੱਜ ਕੱਲ੍ਹ ਟਿੱਪਰ ਜਾਂਦੇ ਆ, ਅਸੀਂ ਉਹਨੂੰ ਜਿਹੜੀ ਲੇਅਰ ਮਿਨੀਮਮ ਜਿਹੜੀ ਆਪਾਂ ਇਹਨੂੰ ਲਵਾਂਗੇ ਲੇਅਰ, ਤਾਂ ਕਿ ਇਹ ਗੱਲ ਕਹਿਣ ਨੂੰ ਕੰਟਰੈਕਟਰ ਕੋਲ ਕੱਲ੍ਹ ਨੂੰ ਨਾ ਹੋਵੇ।
ਸਰ, ਅ, ਤੁਹਾਡੇ ਵੱਲੋਂ ਅ, ਰੋਡ ਬਣਾ ਦਿੱਤੇ ਜਾਂਦੇ ਆ, ਪਰ ਕਈ ਇਦਾਂ ਦੀਆਂ ਕੰਪਨੀਆਂ ਇਹਨਾਂ ਨੂੰ ਸੜਕ ਬਣਨ ਤੋਂ ਤੀਜੇ ਦਿਨ ਚੇਤਾ ਆਉਂਦਾ ਕਿ ਇੱਥੇ ਤਾਰ ਪੈਣੇ ਵਾਲੀ ਜਾਂ ਕੁਛ ਵੀ, ਉਹ ਫੇਰ ਦੁਬਾਰਾ ਪੱਟ ਦਿੰਦੇ, ਉੱਦਾਂ ਉੱਦਾਂ ਰਹਿੰਦਾ।
ਹਾਂ, ਬਿਲਕੁਲ ਤੁਹਾਡੀ ਗੱਲ ਹੀ ਹੈ। ਇਹਦੇ ਲਈ ਮੈਂ ਤੁਹਾਨੂੰ ਹੋਰ ਦੱਸਦਾ, ਮੈਂ ਲੰਬਾ ਅਰਸਾ ਕਾਉਂਸਲਰ ਰਿਹਾ ਔਰ ਇਹਦੇ ਲਈ ਮੈਂ ਫਾਈਟ ਵੀ ਕਰਦਾ ਹੁੰਦਾ ਸੀ ਵੀ ਇਹ ਪਤਾ ਨਹੀਂ ਕੀ ਕਰਦੇ ਆ, ਇਹ ਕਿਉਂ ਇਦਾਂ ਏਜੰਸੀਆਂ ਕਰਦੀਆਂ। ਲੇਕਿਨ ਇਹਦੇ ਵਿੱਚ ਹਾਲੇ ਤੱਕ ਵੀ ਇੱਦਾਂ ਨਾ ਕਈ ਕਈਆਂ ਨੂੰ ਨੈਸ਼ਨਲ ਅਥਾਰਟੀ ਤੋਂ ਮਿਲਦੀ, ਉਹ ਲੈ ਲੈਂਦੇ ਪਰਮਿਸ਼ਨ, ਉਹ ਦਿੰਦੀ ਆ, ਐਂਡ ਜਾ ਕੇ ਕਾਰਪੋਰੇਸ਼ਨ ਹੀ ਹੈ ਐਂਡ ਜਾ ਕੇ। ਲੇਕਿਨ ਇਹਨਾਂ ਦੇ ਚੀਜ਼ਾਂ ਨੂੰ ਕਵਰ ਕਰਨ ਵਾਲਾ ਹੈ ਤਾਂ ਕਿ ਜਿਹੜੀ ਵਾਇਰਿੰਗ ਹੈ, ਕੋਈ ਕੋਈ ਕੇਬਲ ਪਾ ਰਿਹਾ, ਕੋਈ ਕੱਲ੍ਹ ਨੂੰ ਏਅਰਟੈਲ ਆ ਗਿਆ, ਫਲਾਣਾ ਆ ਗਿਆ, ਰਿਲਾਇੰਸ ਆ ਗਿਆ ਜੀ, ਉਹਨੇ ਆਹ ਕਰ ਲਿਆ ਜੀ, ਇਹਨਾਂ ਚੀਜ਼ਾਂ ਨੂੰ ਕਵਰ ਕਰਨ ਵਾਲਾ ਅਫਸਰਾਂ ਨੂੰ ਕਹੀਦਾ ਵੀ ਹੈ ਹਮੇਸ਼ਾ ਪਹਿਲਾਂ ਇਹਨਾਂ ਨੂੰ ਕਵਰ ਕਰੋ। ਜਿੱਦਾਂ ਹੁਣ ਤੁਹਾਡਾ ਅ, ਫਰਜ਼ ਕਰ ਲਓ ਮਾਲ ਰੋਡ ਹੀ ਬਣਿਆ, ਮੈਂ ਕਿਉਂਕਿ ਪਿੰਡਾਂ ਦੀ ਆਪਾਂ ਕਰ ਰਹੇ ਸੀ ਮੇਨ ਪ੍ਰੈਸ ਕਾਨਫਰੰਸ ਅੱਜ, ਅ, ਤੇ ਲੇਕਿਨ ਉਹਦੇ ਵਿੱਚ ਵੀ ਕਈ ਵਾਰੀ ਹੈ ਕਿਉਂਕਿ ਅਸੀਂ ਸਟਾਰਮ ਸੀਵਰ ਵੀ ਪਹਿਲੀ ਵਾਰੀ ਪਾਇਆ ਹੁਸ਼ਿਆਰਪੁਰ ਦੇ ਵਿੱਚ, ਤੇ ਕਿਤੇ ਨਾ ਕਿਤੇ ਜਦੋਂ ਟੈਕਨੀਕਲੀ ਅਫਸਰਾਂ ਨੂੰ ਅਸੀਂ ਕਰ ਕੋਸ਼ਿਸ਼ ਕਰੀਦੀ ਹੈ, ਲੇਕਿਨ ਚਲੋ ਐਨੀ ਹੋ ਉਹਨਾਂ ਦੀ ਜ਼ਿੰਮੇਵਾਰੀ ਹੈ, ਅਗਰ ਜ਼ਿੰਮੇਵਾਰ ਨਹੀਂ ਹੈ ਤਾਂ ਉਹਨੂੰ ਬਕਾਇਦਾ ਉਹਨੂੰ ਅਫਸਰ ਨੂੰ ਅ, ਬੁਲਾ ਕੇ ਪੁੱਛਿਆ ਜਾਏਗਾ।
ਔਰ ਉਹਦੇ ਨਾਲ ਨਾਲ ਮੈਂ ਤੁਹਾਨੂੰ ਦੋ ਚੀਜ਼ਾਂ ਹੋਰ ਕਲੀਅਰ ਕਰਨੀਆਂ ਚਾਹੁੰਦਾ। ਜਿਹੜੀਆਂ ਨੈਸ਼ਨਲ ਹਾਈਵੇ ਦੀਆਂ ਸੜਕਾਂ ਸੀਗੀਆਂ, ਉਹ ਸਾਡੇ ਲਈ ਇੱਕ ਬਹੁਤ ਬੜਾ ਚੈਲੰਜ ਹੈ। ਔਰ ਤੁਸੀਂ ਇਸ ਗੱਲ ਨੂੰ ਬਹੁਤ ਅੱਛੀ ਤਰ੍ਹਾਂ ਸਾਰੇ ਜਾਣਦੇ ਆ ਕਿ ਜਿਹੜਾ ਆਦਮਪੁਰ ਟੂ ਚਿੰਤਪੁਰਨੀ ਰੋਡ ਜਾ ਰਿਹਾ ਸੀ, ਜਲੰਧਰ ਰੋਡ ਹੈ, ਨੈਸ਼ਨਲ ਹਾਈਵੇ ਸੀ, ਔਰ ਇਹ ਬੜੇ ਬੁਰੇ ਹਾਲਾਤ ਸੀਗਾ। ਇਹ ਵੀ ਪੰਦਰਾਂ ਤੋਂ ਜਦੋਂ ਸਕੈਮ ਹੋਇਆ ਸੀਗਾ, ਪੰਦਰਾਂ ਸੋਲਾਂ ਤੋਂ, ਤੇ ਇਹਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਸੀ ਔਰ ਨੈਸ਼ਨਲ ਹਾਈਵੇ ਅਥਾਰਟੀ ਤੋਂ ਬਿਨਾਂ ਇਹ ਬਣ ਨਹੀਂ ਸੀ ਸਕਦਾ। ਔਰ ਉਸੇ ਵੇਲੇ ਤੁਰੰਤ ਮੈਂ, ਤੁਸੀਂ ਮੈਨੂੰ ਮੌਕਾ ਦਿੱਤਾ ਹੁਸ਼ਿਆਰਪੁਰ ਦੇ ਲੋਕਾਂ ਨੇ, ਮੇਰੇ ਭਰਾਵਾਂ ਸਾਰਿਆਂ ਤੁਸੀਂ ਰਲ ਕੇ, ਤਾਂ ਮੈਂ ਤੁਰੰਤ ਜਿਹੜੀ ਹੈ ਮਾਨਯੋਗ ਗਡਕਰੀ ਸਾਹਿਬ ਨੂੰ ਚਿੱਠੀ ਲਿਖੀ ਵੀ ਜੀ ਇਹ ਜਿਹੜਾ ਹੈਗਾ ਇਹਨੂੰ ਤੇ ਵਿਚਾਰ ਕੀਤਾ ਜਾਵੇ। ਉਹਨਾਂ ਦਾ ਜਵਾਬ ਆਇਆ ਸੀ ਵੀ ਇੱਥੇ ਅਸੀਂ ਵਿਚਾਰ ਕਰਾਂਗੇ ਔਰ ਪੰਜਾਬ ਸਰਕਾਰ ਆਪਣੇ ਲੈਵਲ ਤੇ ਦੇਖੇ, ਕਿਉਂਕਿ ਪੰਜਾਬ ਸਰਕਾਰ ਦੇ ਉੱਤੇ ਕੋਈ ਉਹ ਨਹੀਂ ਹੈ, ਜਿਹੜੀ ਮਾਲਕੀ ਜਿਹਦੀ ਹੁੰਦੀ ਹੈ ਉਹੀ ਕੰਮ ਕਰਦਾ। ਲੇਕਿਨ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਜੀ ਦਾ, ਮੈਂ ਕਿਹਾ ਸੀ ਵੀ ਸਰ ਹਾਲਾਤ ਬਹੁਤ ਖਰਾਬ ਹੈ, ਔਰ ਮੈਂ ਹੈਰਾਨ ਰਹਿ ਗਿਆ, ਉਹਨਾਂ ਨੇ ਉੱਥੇ ਜਾ ਕੇ ਉਹ ਬੂਟ ਪਾਲਿਸ਼ ਵਾਲਾ ਕੰਮ ਚਾਲੂ ਕਰਤਾ ਸੀ। ਦਸ ਸਾਲ ਉਹਨਾਂ ਨੇ ਆਪਣਾ ਪੀਰੀਅਡ ਅੱਠ ਸਾਲ ਕੱਢ ਦਿੱਤਾ, ਲੇਕਿਨ ਤੁਰੰਤ ਜਿਹੜਾ ਹੈ ਮਾਨਯੋਗ ਮੁੱਖ ਮੰਤਰੀ ਜੀ ਚੌਦਾਂ ਕਰੋੜ ਰੁਪਇਆ ਲੈ ਕੇ ਉਸ ਸੜਕ ਨੂੰ ਬਣਾਇਆ ਗਿਆ ਸੀ ਔਰ ਵਿੱਚੋਂ ਕੁਝ ਲੈਂਥਾਂ ਰਹਿ ਗਈਆਂ, ਉਹਦੇ ਵਿੱਚ ਵੀ ਛੱਡ ਗਏ, ਕਿਉਂਕਿ ਅਫਸਰ ਕਈ ਵਾਰੀ ਉਹ ਲੈਂਥ ਨੂੰ ਆਪਣੇ ਹਿਸਾਬ ਨਾਲ, ਇਹਨਾਂ ਦੀ ਕਈ ਟਿਪੀਕਲ ਚੀਜ਼ਾਂ ਹੁੰਦੀਆਂ ਜੀ, ਇਹਨੂੰ ਆਪਾਂ ਇੱਦਾਂ ਲੈ ਸਕਦੇ ਇੱਦਾਂ। ਔਰ ਉਹਦੇ ਚੋਂ ਹੁਣ ਜਿਹੜਾ ਸਭ ਤੋਂ ਵੱਡਾ ਸਾਡੇ ਲਈ ਇੱਕ ਬੜਾ ਮੈਂ ਕਹਿ ਸਕਦਾ ਖਰਾਬ ਗੱਲ ਸੀ, ਜਿਹਦੇ ਨਾਲ ਬਹੁਤ ਬੜਾ ਨੁਕਸਾਨ ਹੋ ਰਿਹਾ ਸੀ ਸ਼ਹਿਰ ਵਾਲਿਆਂ ਨੂੰ, ਉਹ ਸੀਗਾ ਕੇ ਐਫ ਸੀ ਤੋਂ ਲੈ ਕੇ ਅਪ ਟੂ ਟਾਂਡਾ ਰੋਡ ਚੌਂਕ, ਨਲੌਜੀਆਂ ਚੌਂਕ ਤੱਕ ਜਿਹੜਾ ਏਰੀਆ ਸੀ, ਇਹ ਫਿਰ ਛੱਡ ਗਿਆ ਸੀ ਉਸ ਵਿੱਚ, ਉਹਦੇ ਵਿੱਚ ਵੀ। ਲੇਕਿਨ ਕਿਉਂਕਿ ਉਹ ਵੀ ਨੈਸ਼ਨਲ ਹਾਈਵੇ 'ਚ ਆ ਰਹੀ ਸੀ, ਤੇ ਇਹ ਜਿਹੜਾ ਇੱਕ ਮੈਟਰ ਸੀਗਾ ਨੈਸ਼ਨਲ ਹਾਈਵੇ ਦਾ ਜਿਹੜਾ ਮੈਟਰ ਸੀਗਾ, ਇਹਨੂੰ ਬੜਾ ਬੜਾ ਗੰਭੀਰ ਮੈਟਰ ਹੋ ਜਾਂਦਾ, ਕਿਉਂਕਿ ਕੋਈ ਅਥਾਰਟੀ ਉਹਨੂੰ ਲੈਂਦੀ। ਮੈਂ ਪੰਜ ਤੋਂ ਜ਼ਿਆਦਾ ਮੀਟਿੰਗ ਦੀਆਂ ਮਾਨਯੋਗ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਜੀ ਨਾਲ ਨਾਲ ਲੈ ਕੇ ਕੀਤੀਆਂ। ਉਹਨਾਂ ਨੂੰ ਇੱਥੇ ਤੱਕ ਕਹਿ ਦਿੱਤਾ ਤੁਰੰਤ ਅਗਰ ਤੁਸੀਂ ਨੈਸ਼ਨਲ ਹਾਈਵੇ ਤੇ ਕੋਈ ਕਾਰਵਾਈ ਨਹੀਂ ਕਰਦੇ ਜਲਦੀ, ਤਾਂ ਡੈਫੀਨੇਟਲੀ ਮੈਂ ਇਹਦੇ ਉੱਤੇ ਜ਼ਰੂਰ ਵੱਡੀ ਕਾਰਵਾਈ ਤੁਹਾਡੇ ਖਿਲਾਫ ਕਰਾਂਗਾ, ਕਿਉਂਕਿ ਜੋ ਵੀ ਸ਼ਹਿਰੀਆਂ ਦਾ ਲਾਸ ਹੈ, ਕਿਸੇ ਕੋ ਸੱਟ ਲੱਗਦੀ ਹੈ, ਕਿਸੇ ਕੋ ਜਾਨ ਜਾਂਦੀ ਹੈ, ਤੇ ਤੁਸੀਂ ਜ਼ਿੰਮੇਵਾਰ ਅਫਸਰ ਹੋਵੋਗੇ। ਲੇਕਿਨ ਉਹਨੂੰ ਹੁਣ ਅਸੀਂ ਤਕਰੀਬਨ, ਕਿਉਂਕਿ ਉਹ ਹੈ ਫਿਰ ਉਹਨਾਂ ਕੋਲ ਹੀ ਅਥਾਰਟੀ, ਉਹਨਾਂ ਨੇ ਪੈਸਾ ਹਾਲੇ ਤੱਕ ਕੋਈ ਸੈਂਕਸ਼ਨ ਨਹੀਂ ਕੀਤਾ, ਉਹਨੂੰ ਉਣੰਜਾ ਲੱਖ ਰੁਪਏ ਦੀ ਲਾਗਤ ਨਾਲ ਅਸੀਂ ਕੇ ਐਫ ਸੀ ਤੋਂ ਲੈ ਕੇ ਨਲੋਈਆਂ ਚੌਂਕ ਤੱਕ ਉਹਨੂੰ ਬਹੁਤ ਅੱਛਾ ਐਡੀ ਵਧੀਆ ਰਿਪੇਅਰ ਕਰ ਰਹੇ ਹਾਂ, ਜਿਹੜੀ ਉਹਨੂੰ ਮੋਟਰੇਬਲ ਕਰਦੇ ਹਾਂ।